ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪਹਿਲਾਂ ਤਾਂ ਜਿਹੜੇ ਸਾਡੇ ਜੁਝਾਰੂ ਕਿਸਾਨ ਪਿੰਡਾਂ ਦੇ ਵਿੱਚੋਂ ਜੋ ਵੀ ਦਿੱਲੀ ਧਰਨੇ ਦੇ ਉੱਪਰ, ਉਹ ਸੜਕਾਂ ਦੇ ਉੱਪਰ ਇੰਨੀ ਠੰਡ ਦੇ ਵਿੱਚ ਬੈਠੇ ਨੇ, ਮੈਂ ਉਹਨਾਂ ਲਈ ਸਾਰਿਆਂ ਲਈ ਫਤਿਹ ਅਰਜ਼ ਕਰਦਾ, ਉਹਨਾਂ ਸਾਰਿਆਂ ਨੂੰ ਆਪਣਾ ਦਿਲੋਂ ਨਮਨ ਕਰਦਾ। ਜੇ ਇੰਨੀ ਠੰਡ ਦੇ ਵਿੱਚ ਉਹ ਬੈਠੇ ਨੇ, ਆਪਣੇ ਹੱਕਾਂ ਲਈ ਲੜ ਰਹੇ ਨੇ, ਤੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਇਹ ਜੋ ਜਿੱਤ ਹੈ ਤੁਹਾਡੀ, ਜਿੱਤ ਹੋ ਕੇ ਆਓ ਆਪਣੇ ਆਪਣੇ ਘਰੇ, ਤੁਸੀਂ ਛੇਤੀ ਆਓ। ਪ੍ਰਮਾਤਮਾ ਅੱਗੇ ਅਸੀਂ ਹਰ ਇੱਕ ਬੰਦਾ ਅਰਦਾਸ ਕਰੇ। ਦੂਜੀ ਗੱਲ, ਮੈਂ ਇੱਕ ਆ ਲੱਖੇ ਦਾ ਦੇਖਿਆ ਸੀਗਾ, ਮੈਂ ਕਈ ਦਿਨ ਹੋ ਗਏ ਵੀਡੀਓ ਦੇਖੀ ਇਹਦੀ ਕਤੀੜ ਦੀ। ਉਹ ਕਹਿੰਦੇ ਨੇ ਜਦੋਂ ਗਿੱਦੜ ਦੀ ਮੌਤ ਆਉਂਦੀ ਹੈ, ਕਹਿੰਦੇ ਉਹ ਜੱਟ ਦੀ ਮੁੰਨੀ ਨਾਲ ਖਹਿਣ ਲੱਗ ਜਾਂਦਾ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਤੇਰਾ ਕੀ ਉਹਨਾਂ ਦੇ ਮੁਕਾਬਲਾ ਕੀ ਹੈ? ਤੇਰੇ ਵਰਗੇ ਉੱਥੇ ਪੋਚੇ ਲਾਉਂਦੇ ਤੁਰੇ ਫਿਰਦੇ ਨੇ। ਤੂੰ ਹੈਗਾ ਕੀ ਹੈ? ਤੂੰ ਮੈਨੂੰ ਇੱਕ ਤਾਂ ਦੱਸ ਦੇ ਵੀ ਭਾਈ ਤੇਰਾ ਕਿਰਦਾਰ ਬਾਰੇ ਅਸੀਂ ਗੱਲ ਹੀ ਨਹੀਂ ਕਰਨੀ ਚਾਹੁੰਦੇ। ਪਹਿਲੀ ਗੱਲ ਤਾਂ ਤੇਰੇ ਕਿਰਦਾਰ ਬਾਰੇ ਸਾਰੇ ਪਿੰਡਾਂ ਨੂੰ, ਸਾਰੇ ਲਵੇ ਲਾਉਣੇ ਨੂੰ, ਤੇਰੇ ਪਿੰਡ ਨੂੰ, ਤੇਰੇ ਪਿੰਡ 'ਚੋਂ ਹੀ ਪੁੱਛ ਲੈ ਵੀ ਤੇਰਾ ਕੀ ਕਿਰਦਾਰ ਹੈ। ਇੱਕ ਛੋਟਾ ਜਿਹਾ ਤੂੰ ਉਹ ਹੁੰਦਾ ਸੀਗਾ, ਚੱਕ ਕੇ ਕਬੱਡੀ ਖੇਡਦਾ ਹੁੰਦਾ, ਉਦੋਂ ਬਾਅਦ ਤੂੰ ਚੱਕ ਕੇ ਗੈਂਗਸਟਰ ਬਣ ਗਿਆ। ਗੈਂਗਸਟਰ, ਹੁਣ ਤੈਨੂੰ ਉਹ ਗੱਲ ਤੋਂ ਚਿੜ ਆਉਂਦੀ ਹੈ ਵੀ ਮੈਨੂੰ ਗੈਂਗਸਟਰ ਕਿਉਂ ਕਹਿੰਦੇ ਨੇ। ਡਾਕੇ ਮਾਰਨਾ ਤੇਰਾ ਕਰਤੱਵ ਹੋ ਗਿਆ। ਕਿੰਨੀਆਂ ਲੋਕਾਂ ਦੀਆਂ ਤੈਂ ਜ਼ਮੀਨਾਂ ਹੜੱਪੀਆਂ ਨੇ, ਕਿੰਨੇ ਕਿਸਾਨਾਂ ਦੇ ਮੁੰਡੇ ਤੈਂ ਉਹ ਬਰਾਬਾਦ ਕੀਤੇ ਨੇ, ਜੋ ਛੋਟੀ ਛੋਟੀ ਉਮਰ ਦੇ ਮੁੰਡੇ ਸੀਗੇ, ਉਹ ਕਿੰਨੇ ਬਰਾਬਾਦ ਹੋਏ। ਕਿਹੜਾ ਬੰਦਾ, ਕਿਹੜਾ ਮੁੰਡਾ ਤੈਂ ਪ੍ਰਮੋਟ ਕੀਤਾ? ਕਿਹੜਾ ਮੁੰਡੇ ਨੂੰ ਤੂੰ ਅੱਜ ਤੂੰ ਕਹਿ ਸਕਦਾ ਵੀ ਮੇਰੇ ਨਾਲ ਰਿਹਾ ਸੀ, ਆਹ ਮੁੰਡਾ ਮੈਂ ਅੱਜ ਪ੍ਰਮੋਟ ਕਰਤਾ, ਅੱਜ ਇਹਦੇ ਘਰੇ ਅੱਜ ਸੁੱਖ ਸ਼ਾਂਤੀ ਹੈ? ਕਿੰਨੇ ਘਰਾਂ ਦੇ ਵਿੱਚ ਤੂੰ ਰੋਣਾ ਪਿੱਟਣਾ ਪਵਾਇਆ। ਫਿਰ ਦੂਜੀ ਗੱਲ ਤੂੰ ਕਹਿੰਦਾ ਵੀ ਇਹ ਬਾਦਲ ਸਰਕਾਰ ਨੇ ਕੀ ਕੀਤਾ, ਕੀ ਬਾਦਲ ਸਰਕਾਰ ਨੇ ਕਿਸਾਨਾਂ ਲਈ ਕੀਤਾ। ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਬਠਿੰਡਾ ਏਮਜ ਕਿਹਨੇ ਲੈ ਕੇ ਆਇਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਆਇਆ। ਰਿਫਾਈਨਰੀ ਆਈ, ਪਿੰਡਾਂ ਦੇ ਵਿੱਚ ਆਰਓ ਸਿਸਟਮ ਲਾਏ। ਸਭ ਤੋਂ ਪਹਿਲਾਂ ਫੋਕਲ ਪੁਆਇੰਟ, ਜੋ ਫੋਕਲ ਪੁਆਇੰਟ ਸੀਗੇ ਸਾਡੇ ਕਿਸਾਨਾਂ ਨੂੰ ਜਿਨ੍ਹਾਂ ਦੀ ਲੋੜ ਹੁੰਦੀ ਸੀ, ਉਦੋਂ ਤਾਂ ਤੂੰ ਉਸ ਟਾਈਮ ਤੇ ਤਾਂ ਤੂੰ ਇਹ ਇੱਧਰ ਤੁਰਿਆ ਹੋਇਆ ਸੀਗਾ, ਤੈਨੂੰ ਪਤਾ ਹੀ ਨਹੀਂ ਵੀ ਕੀ ਕੀ ਸਕੀਮਾਂ ਦਿੱਤੀਆਂ ਨੇ ਬਾਦਲ ਸਰਕਾਰ ਨੇ, ਕਿਉਂਕਿ ਤੂੰ ਅੱਜ ਦੇ ਜਿਹੜੇ ਮੁੰਡੇ ਨੇ ਤੂੰ ਉਹਨਾਂ ਨੂੰ ਗੁੰਮਰਾਹ ਕਰ ਰਿਹਾ। ਫੋਕਲ ਪੁਆਇੰਟ ਦਿੱਤੇ ਪਿੰਡਾਂ ਦੇ ਵਿੱਚ, ਮੈਨੂੰ ਪਤਾ ਹੈ, ਮੈਂ ਉਦੋਂ ਕਲੱਬ ਦਾ ਪ੍ਰਧਾਨ ਹੁੰਦਾ ਸੀ, ਪਿੰਡਾਂ ਦੇ ਵਿੱਚ ਬਿਜਲੀ, ਇੰਨਾ ਬਿਜਲੀ ਦਾ ਬੁਰਾ ਹਾਲ ਹੁੰਦਾ ਸੀ। ਸਾਡੇ ਪਿੰਡ ਇੱਕ ਗਰੀਬ ਪਰਿਵਾਰ ਦੀ ਲੜਕੀ ਜੋ ਬੱਚਾ ਹੋਣ ਵਾਲਾ ਸੀ, ਅਸੀਂ ਕੁਦਰਤ ਹੀ ਲੰਘ ਰਹੇ ਸੀ, ਉਹ ਕਿਉਂਕਿ ਕੱਟ ਲੱਗਦੇ ਸੀ ਬਿਜਲੀ ਦੇ, ਬਿਜਲੀ ਹੈ ਹੀ ਨਹੀਂ ਸੀ। ਇੰਨਾ ਉਹ ਕੁੜੀ ਦਾ ਬੁਰਾ ਹਾਲ ਸੀ ਵੀ ਸਾਥੋਂ, ਸਾਡੀ ਜ਼ਮੀਰ ਸੀ ਜਿਹੜੀ ਉਹ ਸਾਥੋਂ ਮਤਲਬ ਝੱਲਿਆ ਨਹੀਂ ਗਿਆ। ਦੂਸਰੇ ਦਿਨ ਅਸੀਂ ਸਾਰੇ ਮੁੰਡਿਆਂ ਨੇ, ਕਲੱਬ ਵਾਲਿਆਂ ਨੇ, ਸਾਰਿਆਂ ਨੇ ਐਕਸੀਅਨ ਨੂੰ ਜਾ ਕੇ ਬੇਨਤੀ ਕੀਤੀ ਵੀ ਯਾਰ ਤੁਸੀਂ ਸਾਨੂੰ ਇਹ ਜੋ ਬਿਜਲੀ ਹੈ 24 ਘੰਟੇ ਵਾਲੀ, ਤਾਂ ਉਹ ਹੋਈ ਨਹੀਂ ਸੀ, ਬਾਦਲ ਸਾਹਿਬ ਨੇ ਬਾਅਦ ਦੇ ਵਿੱਚ ਲਿਆਤੀ ਹੈ, ਸਰਪਲੱਸ ਕੀਤੀ ਹੈ।
ਅਸੀਂ ਰਾਤ ਰਾਤ ਦੀ ਬਿਜਲੀ ਐਕਸੀਅਨ ਸਾਹਿਬ ਤੋਂ ਬੇਨਤੀ ਕਰਕੇ ਵੀ ਅਸੀਂ ਮੋਟਰਾਂ ਖੜਾਵਾਂਗੇ ਖੇਤਾਂ ਵਾਲੀਆਂ ਤੇ ਪਿੰਡ ਦੀ ਲਾਈਟ ਛੱਡ ਦਿਆ ਕਰੋ। ਉਹ ਉਦੋਂ ਜਦੋਂ ਕੱਟ ਲੱਗਦੇ ਹੁੰਦੇ ਸੀ ਉਦੋਂ ਉਹ ਇਹ ਕੰਮ, ਉਦੋਂ ਬਾਅਦ ਬਾਦਲ ਸਰਕਾਰ ਨੇ 24 ਘੰਟੇ ਸਰਪਲਸ ਇਹ ਬਿਜਲੀ ਕੀਤੀ। ਪਿੰਡਾਂ ਦੇ ਵਿੱਚ ਮੋਟਰ ਕਿਸੇ ਕਿਸੇ ਦੇ ਹੁੰਦੀ ਸੀ। ਅੱਜ ਦੇਖ ਲੈ ਤੂੰ, ਕਿੱਲੇ ਕਿੱਲੇ ਤੇ ਮੋਟਰਾਂ ਨੇ ਸਾਰਿਆਂ ਦੀਆਂ, ਕਨੈਕਸ਼ਨ ਨਹੀਂ ਮਿਲ ਰਿਹਾ ਸੀ ਕਿਸੇ ਨੂੰ। ਅੱਜ ਦੇਖ ਲੈ ਵੀ ਕਨੈਕਸ਼ਨ ਕਿੱਲੇ ਕਿੱਲੇ ਤੇ ਕਨੈਕਸ਼ਨ ਲਈ ਬੈਠੇ ਨੇ। ਤੂੰ ਕੀ ਰੀਸ ਕਰੇਗਾ ਬਾਦਲ ਸਾਹਿਬ ਦੀ ਪਿੰਡਾਂ ਦੇ ਵਿੱਚ? ਤੂੰ ਇੱਕ ਪਿੱਛੇ ਜੇ ਨਾ ਮੈਂ ਸਾਡੇ ਪਿੰਡ ਗੁਆਂਢ ਦੇ ਵਿੱਚ ਉਹ ਸੇਵਾ ਕੇਂਦਰ ਹੈ, ਉੱਥੇ ਇੱਕ ਬਜ਼ੁਰਗ ਮਾਤਾ ਬੈਠੀ। ਉਹ ਕਹਿੰਦੀ, ਬਜ਼ੁਰਗ ਮਾਤਾ ਨੂੰ ਉਹ ਮੁੰਡਾ ਤੇਰੇ ਵਰਗੇ ਦਾ ਚੱਕਿਆ ਹੋਇਆ ਸੀ ਕਿਸੇ ਦਾ, ਛੋਟੀ ਉਮਰ ਦਾ ਸੀਗਾ। ਕਹਿੰਦਾ, ਮਾਤਾ ਤੂੰ ਇੱਥੇ ਕੀ ਕਰਦੀ ਆ, ਬਾਦਲਾਂ ਦੇ ਖਿਲਾਫ ਬੋਲ ਰਿਹਾ ਸੀ। ਉਹ ਮਾਤਾ ਨੇ ਕਿਹਾ ਵੀ ਤੂੰ ਭਾਈ ਕਾਕਾ ਕੀ ਕਰਨ ਆਇਆ ਉਰੇ? ਕਹਿੰਦਾ ਮੈਂ ਇੱਥੇ ਆਹ ਬਣਵਾਉਣ ਆਇਆ, ਆਪਦੇ ਕਾਗਜ਼ ਪੱਤਰ ਸੀ ਜਿਹੜੇ ਮੇਰੇ, ਉਹ ਮੈਂ ਇੱਥੇ ਬਣਵਾਉਣ ਆਇਆ, ਮੇਰੇ ਸਾਰੇ ਕਾਗਜ਼ ਪੱਤਰ। ਤੇ ਉਹ ਕਹਿੰਦੀ ਫਿਰ ਤੂੰ ਇੱਥੇ ਕਾਹਦੇ ਵਾਸਤੇ ਆਇਆ, ਤੂੰ ਮਾਨਸਾ ਜਾਣਾ ਦੀ। ਉਹ ਕਹਿੰਦਾ ਸਾਡੀ ਇੱਥੇ, ਉਹਨੇ ਉਹਦੇ ਮੂੰਹੋਂ ਕਹਾ ਲਿਆ ਉਹ ਮਾਤਾ ਨੇ ਵੀ ਸਾਡੇ ਨੇੜਲੇ ਪਿੰਡ ਦੇ ਵਿੱਚ ਸਾਨੂੰ ਇਹ ਜੋ ਸੇਵਾ ਕੇਂਦਰ, ਸਾਂਝ ਕੇਂਦਰ ਖੋਲ੍ਹ ਕੇ ਦਿੱਤੇ ਨੇ, ਇਹਦਾ ਬੜਾ ਫਾਇਦਾ ਹੈ। ਫਿਰ ਮਾਤਾ ਨੇ ਪੁੱਛਿਆ ਵੀ ਤੂੰ ਨਾਲੇ ਗਾਲਾਂ ਦੇਈ ਜਾਂਦਾ ਬਾਦਲ ਪਰਿਵਾਰ ਨੂੰ, ਨਾਲੇ ਉਹਨਾਂ ਦੇ ਦਿੱਤੀਆਂ ਸਕੀਮਾਂ ਚਲਾਈ ਜਾਂਦਾ। ਆ ਤੇਰੇ ਵਰਗੇ ਮਾਈ ਭਾਗੋ ਸਕੀਮ 'ਚ ਕੁੜੀਆਂ ਲੜਕੀਆਂ ਨੂੰ ਜੋ ਸਾਈਕਲ ਵੰਡੇ ਸੀ ਨਾ ਬਾਦਲ ਸਾਹਿਬ ਨੇ, ਤੇਰੇ ਵਰਗੇ ਕੋਲੇ ਉਹ ਸਾਈਕਲ ਹੁੰਦਾ, ਜਦੋਂ ਪੁੱਛਦੇ ਆ ਵੀ ਕਿੱਧਰ ਜਾਂਦੇ, ਬਾਦਲ ਸਾਹਿਬ ਦੇ ਖਿਲਾਫ ਬੋਲਣ ਜਾਂਦੇ। ਉਹ ਤੇਰਾ ਤੁਹਾਡੇ ਵਰਗਿਆਂ ਨੇ ਸਾਡੇ ਛੋਟੇ ਨੌਜਵਾਨਾਂ ਨੂੰ ਜੋ 17 18 ਸਾਲ ਦੇ ਨੇ, ਉਹਨਾਂ ਨੂੰ ਗੁੰਮਰਾਹ ਕਰਕੇ ਉਹ ਸਾਰੇ ਇੱਕੋ ਹੀ ਗੱਲ ਹੋ ਗਈ ਵੀ ਬਾਦਲ ਸਾਹਿਬ ਦੇ ਖਿਲਾਫ ਬੋਲੋ ਵੀ ਕਿਉਂਕਿ ਪੈਸੇ ਨਾਲ ਮਤਲਬ ਹੈ ਤੇਰਾ, ਹੋਰ ਤਾਂ ਤੇਰਾ ਕੋਈ ਮਕਸਦ ਹੀ ਨਹੀਂ। ਪੈਸਾ ਜਿੱਥੇ ਤੂੰ ਡਾਕਟਰ, ਜਿੱਥੇ ਕੋਈ ਤੇਰਾ ਹੁੰਦਾ ਵੀ ਯਾਰ ਮੈਂ ਇੱਥੋਂ ਮੈਨੂੰ ਪੈਸਾ ਮਿਲੂਗਾ, ਕਦੇ ਡਾਕਟਰਾਂ ਦੇ ਖਿਲਾਫ ਤੂੰ ਜਾ ਵੜਿਆ, ਕਦੇ ਕਿਸੇ ਦੇ ਖਿਲਾਫ ਜਾ ਵੜਿਆ। ਉਹ ਚਾਗਲ ਬੰਦਾ ਹੈ ਯਾਰ ਤੂੰ। ਤੂੰ ਕਹਿੰਦਾ ਮੇਰੇ ਨਾਲ ਡਿਬੇਟ ਕਰੋ। ਆਹ ਸਰਦਾਰ ਸੁਖਬੀਰ ਸਿੰਘ ਬਾਦਲ ਹਰ ਰੋਜ਼ ਉਹਨਾਂ ਦਾ ਕਿਤੇ ਨਾ ਕਿਤੇ ਪ੍ਰੋਗਰਾਮ ਹੁੰਦਾ। ਤੂੰ ਐਂ ਕਰੀ, ਮੇਰਾ ਨੰਬਰ ਲੈ ਲੈ, 98788 62744। ਤੂੰ ਮੈਨੂੰ ਫੋਨ ਕਰਦੀ ਵੀ ਮੈਂ ਘੇਰਨ ਵਾਸਤੇ ਆ ਰਿਹਾ, ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਵਾਸਤੇ ਆ ਰਿਹਾ। ਕਿਉਂ ਕਿਸੇ ਦਾ ਘਰ ਪੱਟਦਾ ਛੋਟੇ ਮੁੰਡਿਆਂ ਨੂੰ? ਕਿਉਂ ਨਿੱਕੇ ਨਿੱਕੇ ਮੁੰਡਿਆਂ ਨੂੰ ਤੂੰ ਅੱਜ ਇਸ਼ਾਰਾ ਦੇ ਰਿਹਾ? ਕਿਉਂ ਨਹੀਂ ਆਪ ਸਾਹਮਣੇ ਆਉਂਦਾ? ਆ ਜਾ, ਕਿੰਨਾ ਕੁ ਤੇਰੇ 'ਚ ਦਮ ਹੈ, ਨਾਲੇ ਪਤਾ ਲੱਗ ਜੂ। ਉਹ ਸਾਰਾ ਤੇਰੇ ਬਾਰੇ ਜਾਣਦੇ ਹਾਂ ਅਸੀਂ ਵੀ ਤੂੰ ਕੀ ਹੈ, ਕੀ ਗੱਲਬਾਤ ਹੈ। ਠੀਕ ਹੈ, ਰੋਟੀਆਂ ਸੇਕੀ ਜਾਂਦੇ, ਤੈਨੂੰ ਆਇਆ ਵੀ ਮੈਂ ਆ ਕਿਸਾਨਾਂ ਨੇ ਬੋਲਣਾ ਉਹਨਾਂ ਦੇ ਜਾ ਕੇ ਧਰਨਿਆਂ ਦੇ ਉਹਦੇ ਉੱਤੇ ਸਟੇਜਾਂ ਉੱਪਰ, ਉਹਨਾਂ ਨੇ ਇੱਕੋ ਹੀ ਕਹਿੰਦਾ ਵੀ ਇਹ ਬੰਦੇ ਦਾ ਕੀ ਮਕਸਦ ਹੈ, ਕੌਣ ਹੈ ਇਹ, ਅਸੀਂ ਇਹਨੂੰ ਕਿਉਂ ਬੁਲਾਈਏ? ਸਾਰੀ ਇਹ ਕੀਤੀ ਕਰਾਈ ਸਾਡੀ ਆਪਦੀ ਝੋਲੀ 'ਚ ਪਾਉਣ ਨੂੰ ਤੁਰਿਆ ਫਿਰਦਾ। ਸਾਨੂੰ ਦਰਦ ਹੈ ਕਿਸਾਨੀ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਰਦ ਹੈ ਕਿਸਾਨੀ ਦਾ। ਇਹ ਉਹਨਾਂ ਨੇ ਇਹ ਗੱਡਾ ਕਰਾਰ ਜੋ ਸ਼ੁਰੂ ਤੋਂ, ਜਦੋਂ ਇੰਨਾ ਲੋਕ ਔਖੇ ਹੁੰਦੇ ਸੀ, ਸ਼ੁਰੂ ਤੋਂ ਟਰੈਕਟਰਾਂ ਦਾ ਜੋ ਸੀਗਾ ਟੈਕਸ, ਉਦੋਂ ਗੱਡਾ ਕਰਾਰ ਕੀਤਾ ਸੀ। ਜੇਲ੍ਹਾਂ ਕੱਟੀਆਂ ਨੇ ਅਗਲੇ ਨੇ ਪੰਜਾਬ ਵਾਸਤੇ। ਤੂੰ ਕਾਹਦੇ ਵਾਸਤੇ ਕੱਟੀਆਂ ਨੇ? ਤੂੰ ਆਪ ਦਾ ਕਿਰਦਾਰ ਦੱਸ ਦੇ।
ਉਹਨਾਂ ਨੇ ਤਾਂ ਸਾਰੀ ਜ਼ਿੰਦਗੀ ਇਹ ਪੰਜਾਬ ਦੇ ਵਾਸਤੇ ਉਹਨਾਂ ਨੇ ਜੇਲ੍ਹਾਂ ਕੱਟੀਆਂ, ਹੋਰ ਕਿੰਨੇ ਉਹਨਾਂ ਨੇ ਸਹੂਲਤਾਂ, ਰਿਫਾਈਨਰੀ ਵਗੈਰਾ, ਮਾਈ ਭਾਗੋ ਸਕੀਮ, ਆਹ ਸੜਕਾਂ ਲਾ ਲੈ ਤੇ ਹੋਰ ਕੀ ਕੀ ਤੈਨੂੰ ਮੈਂ ਗਿਣਾਵਾਂ, RO system ਪਿੰਡਾਂ ਦੇ ਵਿੱਚ ਲਾਏ, ਬੁਢਾਪਾ ਪੈਨਸ਼ਨ ਉਹਨਾਂ ਨੇ ਸ਼ੁਰੂ ਕੀਤੀ, ਸ਼ਗਨ ਸਕੀਮ ਉਹਨਾਂ ਨੇ ਗਰੀਬ ਵਰਗ ਨੂੰ ਸ਼ੁਰੂ ਕੀਤੀ। ਤੂੰ ਕਹਿੰਦਾ ਕੁਛ ਕੀਤਾ ਹੀ ਨਹੀਂ, ਕਿਉਂਕਿ ਤੈਨੂੰ ਪਤਾ ਹੀ ਨਹੀਂ। ਤੂੰ ਉਦੋਂ ਇੱਧਰ ਲੱਗਿਆ ਹੋਇਆ ਸੀਗਾ, ਲੋਕਾਂ ਦੇ ਕਬਜ਼ੇ ਕਰਨ ਲੱਗਿਆ ਹੋਇਆ ਸੀ, ਤੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਸਰਕਾਰ ਕਰੀ ਜਾਂਦੀ ਹੈ, ਕੀ ਸਕੀਮਾਂ ਆ ਰਹੀਆਂ ਨੇ। ਤੂੰ ਡਿਬੇਟ ਕਰਨ ਦੀ ਗੱਲ ਕਰਦਾ, ਤੈਨੂੰ ਗੱਲ ਨਹੀਂ ਆਉਣੀ। ਇੰਨਾ ਇੰਨਾ ਬਾਦਲ ਸਾਹਿਬ ਨੇ ਮਤਲਬ ਇੰਨਾ ਲੋਕਾਂ ਲਈ ਸਕੀਮਾਂ ਲੈ ਕੇ ਆਏ ਸੀ, ਜੋ ਝੜੀ ਝੜੀ ਕਹਿ ਸਕਦੇ ਹਾਂ ਅਸੀਂ ਵੀ ਸਕੀਮਾਂ ਦੀ ਝੜੀ ਸੀ ਜੋ ਬਾਦਲ ਸਾਹਿਬ ਨੇ, ਜੋ ਪਰਿਵਾਰ ਨੇ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੂੰ ਉਹਦੇ ਕਿਰਦਾਰ ਤੇ ਤੂੰ ਉਹਦੇ ਬਰਾਬਰ ਉਹਦਾ ਤਾਂ ਤੂੰ ਇੱਕ ਜਿਵੇਂ ਕਹਿ ਦਈਏ ਉਹਦੇ ਚੌਂਕੀਦਾਰ ਵੀ ਨਹੀਂ ਬਣ ਸਕਦਾ ਉਹਦਾ। ਤੂੰ ਬੋਲਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦੇ ਖਿਲਾਫ। ਜੇ ਤੈਨੂੰ ਲੱਗਦਾ ਹੈ ਵੀ ਮੇਰੇ 'ਚ ਦਮ ਹੈ, ਤੂੰ ਐਂ ਕਰ, ਤੂੰ ਸਾਹਮਣੇ ਆਪ ਆ ਜੀਂ। ਕਿਸੇ ਦੇ ਲੋਕਾਂ ਦੇ ਪਰਿਵਾਰਾਂ ਦੇ ਮੁੰਡਿਆਂ ਨੂੰ ਨਾ ਤੂੰ ਉਹ ਕਰ, ਤੂੰ ਆਪ ਆ ਜੀਂ ਵੀ ਮੈਂ ਆਉਣਾ ਭਾਈ, ਵਿਰੋਧ ਕਰਦਾ ਮੈਂ। ਲੋਕਾਂ ਦੇ ਜਿਹੜੇ ਮੁੰਡੇ ਨੇ, ਛੋਟੇ ਮੁੰਡੇ ਨੇ, ਸਾਡੇ ਭੈਣ ਭਾਈ ਨੇ, ਉਹਨਾਂ ਨੂੰ ਨਹੀਂ ਪਤਾ ਇਹ ਗੱਲਾਂ ਦਾ, ਉਹ ਗੁੰਮਰਾਹ ਕੀਤੇ ਹੋਏ ਨੇ ਤੇਰੇ ਵਰਗੇ ਚਗਲਾਂ ਦੇ। ਉਹਨਾਂ ਨੂੰ ਉਹ ਪਿਛੋਕੜ ਜੇ ਅਸੀਂ ਦੱਸਣ ਲੱਗ ਜਾਈਏ, ਸਾਰਾ ਸਾਡਾ ਇਤਿਹਾਸ ਸਾਰਾ ਦੱਸਣ ਲੱਗ ਜਾਈਏ ਵੀ ਆਹ ਮੌਕੇ ਤੇ ਸਰਕਾਰ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਇੰਨੇ ਵਾਰੀ ਸਰਕਾਰ ਆਈ, ਆਹ ਸਕੀਮਾਂ ਦਿੱਤੀਆਂ, ਸਾਰਿਆਂ ਦੇ ਕੰਨ ਖੁੱਲ ਜਾਣਗੇ। ਇੱਕ ਰਸਾਲਾ ਛਪਿਆ, ਉਹ ਪੜ੍ਹ ਲਈ, ਉਹਦੇ ਵਿੱਚ ਸਾਰਾ ਕੁਝ ਦੱਸਿਆ ਬਾਦਲ ਸਾਹਿਬ ਨੇ ਵੀ ਅਸੀਂ ਕੀ ਕੀਤਾ, ਕਿੰਨੇ ਪਿੰਡਾਂ ਦੇ ਵਿੱਚ। ਆ ਮੇਰੀ ਭੈਣ ਹਰਸਿਮਰਤ ਕੌਰ ਬਾਦਲ, ਇੱਕ ਇੱਕ ਪਿੰਡ 'ਚ 20-20 ਲੱਖ, 40-40 ਲੱਖ ਰੁਪਈਆ ਵੰਡਿਆ। ਕਦੇ ਦੇਖਿਆ ਜਿੱਦਾਂ MP ਆਉਂਦਾ? MP ਨੂੰ ਤੂੰ ਜਾਣਦਾ ਸੀ ਵੀ ਕੌਣ MP ਹੁੰਦਾ? ਇਹ ਪਿੰਡਾਂ ਦੇ ਵਿੱਚ ਇੱਕ ਇੱਕ ਐਡਾ ਪਰਿਵਾਰ ਹੋ ਕੇ ਪਿੰਡਾਂ ਦੇ ਹਰ ਪਿੰਡ ਦੇ ਵਿੱਚ 22-22, 23-23 ਲੱਖ ਰੁਪਈਆ ਉਹਨਾਂ ਨੇ ਵੰਡਿਆ। ਸ਼ਹਿਰਾਂ ਦੇ ਵਿੱਚ ਇੰਨਾ ਡਿਵੈਲਪਮੈਂਟ ਕਰਾਇਆ, ਉਹ ਕਿਹਨੇ ਕਰਾਇਆ? ਕਦੇ ਤੂੰ MP ਦੇਖਿਆ ਵੀ ਨਹੀਂ ਹੋਣਾ ਮੈਨੂੰ ਐਂ ਲੱਗਦਾ, ਕਿਉਂਕਿ ਤੇਰਾ ਇੱਧਰ ਸੁਰਤ ਹੀ ਨਹੀਂ ਸੀ, ਬਾਕੀ ਕੋਈ ਆਉਂਦਾ ਹੀ ਨਹੀਂ ਸੀ ਉਦੋਂ। ਇਹ ਤਾਂ ਇੱਕੋ ਹੀ ਪਰਿਵਾਰ ਹੈ ਜਿਹੜਾ ਲੋਕਾਂ ਦੇ ਨਾਲ ਵਿਚਰ ਰਿਹਾ, ਲੋਕਾਂ ਦੇ ਦੁੱਖ ਸੁੱਖ 'ਚ ਖੜ ਰਿਹਾ। ਇਹ ਠੀਕ ਹੈ ਵੀ ਤੇਰੇ ਵਰਗੇ ਗੁੰਮਰਾਹ ਕਰ ਦਿੰਦੇ ਨੇ ਸਾਡੇ ਨੌਜਵਾਨਾਂ ਨੂੰ, ਉਹ ਆ ਕੇ ਇਹਨਾਂ ਦਾ ਉਹਨਾਂ, ਕਿਉਂਕਿ ਪਤਾ ਨਹੀਂ ਹੁੰਦਾ, ਛੋਟੀਆਂ ਉਮਰਾਂ ਨੇ, ਉਹ ਤੇਰੇ ਵਰਗਿਆਂ ਦੇ ਚੱਕੇ ਹੁੰਦੇ ਨੇ, ਉਹ ਮੂਹਰੇ ਆ ਕੇ ਧਰਨਾ ਦੇਣ ਆਹੋ ਲੱਗ ਜਾਂਦੇ ਨੇ। ਪਰ ਜੇ ਤੂੰ ਕਿਸੇ ਦੇ ਮੋਢੇ ਤੇ ਨਾ ਚਲਾ, ਜੇ ਤੂੰ ਤਾਂ ਉਹ ਵਿਰੋਧ ਕਰਨਾ ਤਾਂ ਆਪ ਆ ਲਿਆ। ਤੇਰੀ ਕਿਹੜੀ ਟੀਮ ਆ, ਅਸੀਂ ਦੇਖੀਏ ਵੀ ਤੇ ਕਿਹੜੀ ਤੇਰੀ ਟੀਮ ਤੇ ਵਿਰੋਧ ਕਰ ਰਹੀ ਹੈ। ਸਾਡੇ ਪਿੰਡਾਂ ਦੇ ਮੁੰਡਿਆਂ ਨੂੰ ਨਾ ਤੂੰ ਗੁੰਮਰਾਹ ਕਰ ਐਵੇਂ। ਤੇਰੇ ਬਾਰੇ ਤੇਰਾ ਸਾਰਾ ਅਸੀਂ ਜਾਣਦੇ ਹਾਂ, ਜੋ ਕੁਛ ਹੈ ਸੋ ਸਾਰਾ ਚਿੱਠਾ ਮੇਰੇ ਕੋਲੇ ਆ ਤੇਰਾ ਸਾਰਾ A to Z। ਤੂੰ ਕਰ ਲਈ ਡਿਬੇਟ ਜਦੋਂ ਮੇਰੇ ਨਾਲ ਫੋਨ ਕਰ ਲਈ, ਉਹ ਤਾਂ ਕਰਨੀ ਹੋਈ ਤੂੰ, ਉਹ ਤਾਂ ਬਹੁਤ ਵੱਡੀ ਗੱਲ ਹੈ, ਉਹ ਤਾਂ ਸਮੁੰਦਰ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਸਮੁੰਦਰ ਹੈ, ਸਮੁੰਦਰ। ਸੁਖਬੀਰ ਸਿੰਘ ਬਾਦਲ ਇੱਕ ਸਮੁੰਦਰ ਹੈ। ਤੂੰ ਉਹਨਾਂ ਦੇ, ਤੇਰੇ ਵਰਗਾ ਕੀ ਉਹਨਾਂ ਦੇ ਲਵੇ ਲੱਗ ਸਕਦਾ ਹੈ? ਤੂੰ ਤਾਂ ਕਿਣਕਾ ਵੀ ਨਹੀਂ। ਗੱਲਾਂ ਕਰਦਾ ਤੂੰ ਉਹਨਾਂ ਦੇ ਕਿਰਦਾਰ ਦੀਆਂ।
ਸੋ ਮੇਰੇ ਫੇਰ ਬੇਨਤੀ ਹੈ ਪੰਜਾਬ ਦੇ ਨੌਜਵਾਨਾਂ ਨੂੰ, ਇਹੋ ਜਿਹੇ ਚਗਲ ਬੰਦਿਆਂ ਤੋਂ ਦੂਰ ਰਹੋ। ਕਿਸਾਨਾਂ ਨੇ ਤਾਂ ਇਹਨੂੰ ਕੱਢ ਹੀ ਦਿੱਤਾ। ਕਿਸਾਨ ਤਾਂ ਕਹਿੰਦੇ ਇਹਦਾ ਮਤਲਬ ਹੀ ਨਹੀਂ ਕੋਈ ਸਾਡੇ ਨਾਲ ਤੇ ਇਹਦਾ ਕੋਈ ਮਤਲਬ ਨਹੀਂ। ਮੈਂ ਉਹਨਾਂ ਬੱਚਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਜਿਹੜੇ ਇਹਨੇ ਗੁੰਮਰਾਹ ਕਰਕੇ ਇਹਨੇ ਖਰਾਬ ਕੀਤੇ ਨੇ, ਉਹਨਾਂ ਨੂੰ ਜ਼ਰੂਰ ਮੈਂ ਬੇਨਤੀ ਕਰੂੰਗਾ ਛੋਟੀਆਂ ਉਮਰਾਂ ਵਾਲੇ ਬੱਚਿਆਂ ਦੀਆਂ ਵੀ ਯਾਰ ਸੋਚ ਕੇ ਸੋਚੋ, ਪਹਿਲਾਂ ਦੇਖੋ ਵੀ ਕਿਹੜੇ ਸਮੇਂ 'ਚ ਕੀ ਹੋਇਆ, ਕਿਹੜੇ ਸਮੇਂ 'ਚ ਕੀ ਹੋਇਆ, ਫੇਰ ਗੱਲ ਕਰੋ। ਇਹੋ ਜਿਹੇ ਚਗਲਾਂ ਦੇ ਮਗਰ ਲੱਗ ਕੇ ਐਵੇਂ ਨਾ ਕਿਸੇ ਦਾ ਕੋਈ ਐਵੇਂ ਧਰ ਲਿਆ ਕਰੋ ਵੀ ਅਸੀਂ ਉਹ ਕਰਨਾ, ਕਿਉਂ ਕਰਨਾ, ਅਸੀਂ ਐਂ ਕਰਨਾ। ਪਹਿਲਾਂ ਸੋਚੋ, ਸਮਝੋ, ਫੇਰ ਜਾ ਕੇ ਉਹਦਾ ਚੀਜ਼ ਦਾ ਉਹ ਹੁੰਦਾ। ਇਹੋ ਜਿਹੇ ਚਗਲਾਂ ਤੋਂ ਬਚੋ। ਪੰਜਾਬ ਨੂੰ ਲੋੜ ਹੈ, ਇਹ ਅੱਗ ਲਾਉਣ ਨੂੰ ਤੁਰਿਆ ਫਿਰਦੇ ਨੇ ਇਹੋ ਜਿਹੀਆਂ ਚਗਲਾਂ, ਪੰਜਾਬ ਨੂੰ ਅੱਗ। ਅਸੀਂ ਇਹ ਜੋ ਪੰਜਾਬ ਨੇ ਦੇਖਿਆ ਨਾ, ਉਹ ਬੁਰਾ ਹਾਲ, ਪੰਜਾਬ ਦਾ ਬੁਰਾ ਹਾਲ ਸੀ ਜੋ ਪੰਜਾਬ ਨੇ ਝੱਲਿਆ, ਉਹ ਕਾਲੇ ਦਾ ਦੌਰ ਸੀ ਜੋ ਕਾਲੇ ਦਿਨਾਂ ਦਾ। ਇਹ ਕਦੇ ਕਿਤੇ ਅੱਗ ਲਾਉਣ ਨੂੰ ਤੁਰਿਆ ਫਿਰਦਾ, ਕਦੇ ਕਿਤੇ ਅੱਗ ਲਾਉਣ ਨੂੰ ਤੁਰਿਆ ਫਿਰਦਾ। ਕੱਲੇ ਕੱਲੇ ਬੱਚੇ ਨੇ ਸਾਡੇ ਪਰਿਵਾਰਾਂ ਦੇ, ਕੱਲੇ ਕੱਲੇ ਜੀ ਨੇ। ਕਿਉਂ ਤੂੰ ਸਾਡੇ ਪਰਿਵਾਰਾਂ ਨੂੰ, ਬੱਚਿਆਂ ਨੂੰ ਜਿਹੜੇ ਛੋਟੀ ਉਮਰ ਦੇ, ਕਿਉਂ ਗੁੰਮਰਾਹ ਕਰ ਰਹੇ ਹੋ? ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਤੋਂ, ਚਗਲਾਂ ਤੋਂ ਬਚੋ। ਇੰਨਾ ਕਹਿੰਦਾ ਹੋਇਆ ਮੈਂ ਖੇਮਾ ਦਾ ਜਾਚਕ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।